ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਭਾਰਤੀ ਫੌਜ ਦੇ ਵਿੱਚ ਸੇਵਾਵਾਂ ਨਿਭਾ ਰਹੇ ਇੱਕ ਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਤਾਂ ਅੱਜ ਮਾਨਸਾ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ, ਜਿਸ ਦੌਰਾਨ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਜੋ ਹੈ ਗਮਗੀਨ ਹੁੰਦੇ ਹੋਏ ਨਜ਼ਰ ਆਏ ਨੇ। ਧਾਹਾਂ ਮਾਰ-ਮਾਰ ਪੂਰਾ ਪਰਿਵਾਰ ਰੋਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਪਿੰਡ ਦੇ ਵਿੱਚ ਭਾਰੀ ਸੋਗ ਦੀ ਲਹਿਰ ਨਜ਼ਰ ਆ ਰਹੀ ਹੈ। ਤਾਂ ਭਾਰਤੀ ਸੇਵਾ ਦੇ ਵਿੱਚ ਤੈਨਾਤ ਸੀ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਇਹ ਸਿਪਾਹੀ, ਜਿਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਸਿਪਾਹੀ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਤਾਮਕੋਟ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ ਹੈ। ਤੇ ਸ਼ਹੀਦ ਰਾਜਵੀਰ ਸਿੰਘ ਆਪਣੇ ਪਿੱਛੇ ਇੱਕ ਵਿਧਵਾ ਪਤਨੀ ਅਤੇ ਇੱਕ 3 ਸਾਲ ਦੀ ਧੀ ਵੀ ਛੱਡ ਗਿਆ ਹੈ। ਤਾਂ ਰੋਂਦੇ ਕੁਰਲਾਉਂਦੇ ਪਰਿਵਾਰਕ ਮੈਂਬਰਾਂ ਦਾ ਜੋ ਹੈ ਹਾਲ ਉਹ ਨਹੀਂ ਵੇਖਿਆ ਜਾ ਰਿਹਾ। ਕਿਹਾ ਜਾ ਰਿਹਾ ਕਿ ਰਾਜਵੀਰ ਸਿੰਘ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਡਿਊਟੀ ਨਿਭਾਉਂਦੇ ਹੋਏ ਅਸਾਮ ਦੇ ਡਿਬਰੂਗੜ੍ਹ ਦੇ ਵਿੱਚ ਤੈਨਾਤ ਸੀ, ਜਿੱਥੇ ਪਰਿਵਾਰ ਨੂੰ ਕੱਲ੍ਹ ਹੀ ਪਤਾ ਲੱਗਿਆ ਕਿ ਉਹਨਾਂ ਦੇ ਬੇਟੇ ਦਾ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਤਾਂ ਅੱਜ ਭਾਰਤੀ ਸੇਵਾ ਰਾਜਵੀਰ ਸਿੰਘ ਦੀ ਲਾਸ਼ ਨੂੰ ਮਾਨਸਾ ਦੇ ਸਿਵਲ ਹਸਪੀਟਲ ਲੈ ਕੇ ਆਈ, ਜਿੱਥੇ ਉਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਉਹਨਾਂ ਦੇ ਜੱਦੀ ਪਿੰਡ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ।
ਤੇ ਦੋਨੇ ਦੇਸ਼ ਦੀ ਸੇਵਾ ਕਰਦੇ ਆ। ਇਹ ਦੇਸ਼ ਦੀ ਸੇਵਾ ਕਰ ਚੁੱਕਿਆ ਹੈ। ਮੈਨੂੰ ਮੇਰੇ ਪੁੱਤ ਦੀ ਲਾਸ਼ ਤੇ ਅੱਜ ਮਾਣ ਹੈ ਵੀ ਕੁਛ ਨਾ ਕੁਛ ਕਰਕੇ ਆਇਆ, ਕੁਛ ਨਾ ਕੁਛ ਦੇਸ਼ ਲਈ ਖੱਟ ਕੇ ਆਇਆ। ਬਸ ਇੰਨੇ ਕਹਿਣਾ ਚਾਹੁੰਦਾ ਮੈਂ।
ਬਾਪੂ, ਕਦੋਂ ਭਰਤੀ ਹੋਇਆ ਸੀ ਬਾਈ ਤੇ ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਸ਼ਹੀਦ ਹੋ ਗਿਆ?
2016 ਚ ਭਰਤੀ ਹੋਇਆ ਸੀ, 15-16 ਚ ਇੱਥੇ ਹੀ ਭਰਤੀ ਹੋਇਆ, 9ਵਾਂ ਸਾਲ ਸੀ ਇਹ।
ਕਿਵੇਂ ਪਤਾ ਲੱਗਿਆ ਤੁਹਾਨੂੰ ਵੀ?
ਪਤਾ ਦੋਸਤ ਕੇ ਫੋਨ ਆਇਆ ਵੀ ਅਚਾਨਕ ਮੌਤ ਹੋ ਗਈ ਤੇਰੇ ਪੁੱਤ ਦੀ, ਬੇਹੋਸ਼ ਹੋ ਗਿਆ। ਹਾਂ, ਅਚਾਨਕ ਮੌਤ ਹੋਈ ਹੈ ਜੀ।
ਨਹਿਰ ਚ ਹੋਈ ਸੀ ਕਿ ਰਾਜਵੀਰ ਦੀ?
ਹਾਂ, ਨਹਿਰ 'ਚ ਹੋਈ ਸੀ, 4 ਸਾਲ ਹੋ ਗਏ।
ਕਿਹੋ ਜਿਹਾ ਸੁਭਾਅ ਸੀ ਬਾਪੂ ਰਾਜਵੀਰ ਦਾ? ਕਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਲਾਸਟ ਵਾਰ? ਕਦੋਂ ਗੱਲ ਹੋਈ ਸੀ ਲਾਸਟ ਵਾਰ ਤੁਹਾਡੀ ਉਹਨਾਂ ਨਾਲ?
ਲਾਸਟ ਵਾਰ ਬਸ ਅਮਾਨ ਤੋਂ 2-4 ਦਿਨ ਪਹਿਲਾਂ ਹੋਈ ਸੀ।
ਕਿਹੋ ਜਿਹਾ ਸੁਭਾਅ ਸੀ?
ਬਹੁਤ ਵਧੀਆ, ਬਹੁਤ ਸੋਹਣਾ, ਹੱਸਮੁੱਖ ਸੁਭਾਅ ਸੀ। ਤੀਵਾਂ ਸਾਲ ਲੱਗਿਆ ਸੀ ਮੈਨੂੰ, ਅੱਜ ਤੱਕ ਐ ਉੱਚਾ ਵੀ ਨਹੀਂ ਬੋਲਿਆ ਸੀ ਵੀ ਕੀ ਮੇਰੇ ਡੈਡੀ ਨਾਲ। ਮੈਂ ਕਹਿ ਵੀ ਉੱਚਾ ਬੋਲ ਕੇ ਕੁਛ ਕਹਿ ਦੇ ਮੈਨੂੰ, ਕੋਈ ਗਾਲ ਹੀ ਦੇ ਦੇ, ਕੁਛ ਤਾਂ ਕਹਿ ਦੇ ਨਾ। ਜੇ ਮੈਂ ਕੁਛ ਵੀ ਕਹਿਦਾ, ਮੈਂ ਉਹਨੂੰ ਗਾਲ ਨਹੀਂ ਦਿੰਦਾ, ਸਭ ਕੁਝ ਕਹਿ ਦਿੰਦਾ, ਪਰ ਹੱਸ ਕੇ ਟਾਲ ਦਿੰਦਾ, ਹੱਸ ਕੇ ਆਉਂਦਾ, ਨੱਚਦਾ ਆਉਂਦਾ।
ਨਾਮ ਬਾਈ ਰਾਜਵੀਰ ਸਿੰਘ ਸੀ ਤੇ ਡਿਬਰੂਗੜ੍ਹ ਡਿਊਟੀ ਸੀਗੀ। 237 ਬੰਗਾਲ ਇੰਜੀਨੀਅਰ ਵਿੱਚ ਡਿਊਟੀ ਕਰਦੇ ਸੀ।
2017 ਦੇ ਵਿੱਚ ਭਰਤੀ ਹੋਇਆ ਇਹ।
ਕਿਵੇਂ ਸ਼ਹੀਦ ਹੋਏ ਨੇ?
ਸ਼ਹੀਦ ਬਾਈ 15 ਤਰੀਕ ਨੂੰ ਸ਼ਾਮ ਨੂੰ ਅਚਾਨਕ ਹੀ ਫੋਨ ਆਇਆ ਵੀ ਏਦਾਂ ਕਰਕੇ ਰਾਜਵੀਰ ਸਿੰਘ ਪੂਰੇ ਹੋ ਗਏ।
ਕਾਰਨ ਪਤਾ ਲੱਗਿਆ ਕੋਈ?
ਕਾਰਨ ਬਾਈ ਹਾਰਟ ਅਟੈਕ ਤਰ੍ਹਾਂ ਜਿਵੇਂ ਵੀ ਅਚਾਨਕ ਹੀ ਡੈਥ ਹੋਈ ਆ ਜੀ ਡਿਊਟੀ ਦੌਰਾਨ।
ਰਾਜਵੀਰ ਸਿੰਘ ਦੀ ਮੈਰਿਜ ਹੋਈ ਸੀ?
ਹਾਂ ਬਾਈ, ਮੈਰਿਜ ਹੋਈ ਸੀ, 2021 ਚ ਮੈਰਿਜ ਹੋਈ ਆ ਰਾਜਵੀਰ ਸਿੰਘ ਦੀ, ਇੱਕ ਗੁੱਡੀ ਆ ਗਈ।
ਤਾਂ ਬਈ ਤੁਸੀਂ ਖੁਦ ਵੀ ਭਾਰਤੀ ਫੌਜ ਦੇ ਵਿੱਚੋਂ ਤੇ ਕਿਵੇਂ ਕੀ ਕਹੋਗੇ ਅੱਜ ਜਿਹੜਾ ਭਰਾ ਦੇਸ਼ ਲਈ ਸ਼ਹੀਦ ਹੋਇਆ, ਤੁਸੀਂ ਵੀ ਬਾਰਡਰਾਂ ਤੇ Duty
ਬਾਈ ਜਿਹੜਾ ਵੀ ਦਿਨ ਅੱਜ ਡਿੱਗਿਆ ਤਾਂ ਪਹਾੜ ਹੀ ਹੈ, ਕਰ ਕਰ ਵੀ ਆਪਣੇ ਆਪ ਦੇ ਮਾਣ ਮਹਿਸੂਸ ਕਰਦੇ ਆ। ਜਿਹੜਾ ਸਾਡੇ ਪਿੰਡ ਦਾ, ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਕਰ ਗਿਆ, ਸਾਡਾ ਨਾਂ ਰੋਸ਼ਨ ਕਰਕੇ ਗਿਆ, ਸਾਨੂੰ ਮਾਣ ਹੈ।
ਤੁਸੀਂ ਬਈ ਹੁਣ ਛੁੱਟੀ ਆਏ ਹੋਏ ਸੀ ਜਾਂ Duty ਤੇ ਸੀ?
Duty ਤੇ ਸੀ ਬਾਈ ਮੈਂ, ਉਹ ਅਚਾਨਕ ਹੀ ਮੈਨੂੰ ਫੋਨ ਆਇਆ ਉੱਥੇ ਵੀ ਏਦਾਂ ਕਰਕੇ ਆਹ ਗੱਲ ਹੋਈ।
ਸਾਡੇ ਪਿੰਡ ਤਾਮਕੋਟ ਦੇ ਨੌਜਵਾਨ ਰਾਜਵੀਰ ਸਿੰਘ ਪੁੱਤਰ ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ Duty ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, ਪੰਜਾਬ ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ, ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੀ Duty ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ। ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ 'ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ Duty ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਿਆ।